ਇਹ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੇ ਦੋਸਤੋ, ਪਹਿਲੀ ਗੱਲ ਤਾਂ ਸਿੱਧੂ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀ ਉਹਨਾਂ ਦੀ ਅੱਜ ਕਿਤਾਬ ਰਿਲੀਜ਼ ਹੋਈ ਹੈ। ਕਿੰਨੀਆਂ ਕਵਿਤਾਵਾਂ ਸੁਣ ਲਈਆਂ, ਵਧੀਆ ਪ੍ਰਭਾਵਸ਼ਾਲੀ ਨੇ, ਅਰਥ ਰੱਖਦੀਆਂ ਨੇ ਕੁਛ। ਤੇ ਦੂਜੀ ਗੱਲ, ਅੱਜ ਮੈਂ ਆਪਣੇ ਇੱਕ ਹੀ ਵਿਸ਼ੇ ਤੇ ਕੁਝ ਵਿਚਾਰ ਸਾਂਝੇ ਕਰਨੇ ਨੇ। ਉਹ ਮੰਚ ਜਿਹੜਾ ਹੁਣ ਮੈਂ ਹੈਗਾ ਅੱਜ ਦੀ ਡੇਟ 'ਚ, ਉਹ ਇੱਥੇ ਇਹੋ ਜਿਹੀਆਂ ਸਭਾਵਾਂ, ਸਾਹਿਤ ਸਭਾਵਾਂ ਦੇ ਵਿੱਚ ਹੀ ਸਾਂਝੇ ਕਰਨ ਦਾ ਹੋਇਆ। ਉਹ ਇਹ ਹੈ ਕਿ ਆਪਾਂ ਸਾਰੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਉਰੇ ਬੰਦੇ ਬੈਠੇ ਹਾਂ, ਸਾਹਿਤਕਾਰ ਜਾਂ ਹੋਰ ਸਾਰੇ ਸਰੋਤੇ। ਅੱਜ ਪੰਜਾਬੀ ਨੂੰ ਕੁਝ ਕਮਿਊਨਲ ਤਾਕਤਾਂ ਨੇ ਜੋ ਖੋਰਾ ਲਾਉਣ ਦੇ ਯਤਨ ਕੀਤੇ ਜਾ ਰਹੇ ਨੇ, ਅਸੀਂ ਪੰਜਾਬੀ ਪਿਆਰੇ, ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਉਧਰ ਉਨਾ ਧਿਆਨ ਨਹੀਂ ਦੇ ਰਹੇ ਜਿੰਨਾ ਦੇਣਾ ਬਣਦਾ ਹੈ। ਪੰਜਾਬ ਦੇ ਵਿੱਚ ਜਿੰਨੇ ਵੀ ਅੰਗਰੇਜ਼ੀ ਸਕੂਲ ਨੇ, ਚਾਹੇ ਉਹ ਕਨਵੈਂਟ ਸਕੂਲ ਹੋਣ, ਚਾਹੇ ਉਹ ਉਹਨਾਂ ਦੇ ਲੈਵਲ ਦੇ ਹੋਰ ਹੋਣ, ਪੰਜਾਬ ਦੇ ਹਰ ਖਿੱਤੇ ਦੇ ਵਿੱਚ ਨੇ। ਐਵਨ ਇਹੋ ਜਿਹੇ ਇਲਾਕਿਆਂ ਵਿੱਚ ਵੀ ਨੇ ਜਿਹੜੇ ਬੜੇ ਬੈਕਵਰਡ ਜਿਹੇ ਨੇ, ਉੱਥੇ ਜਿਹੜੇ ਸਕੂਲ ਨੇ ਉਹ ਕਿਵੇਂ ਪੰਜਾਬੀ ਨੂੰ ਘੁਣ ਵਾਂਗ ਲੱਗੇ ਹੋਏ ਨੇ। ਬੜਾ ਰੋਣ ਆਉਂਦਾ ਹੈ ਉਹਨਾਂ ਦੀਆਂ ਗਤੀਵਿਧੀਆਂ ਸੁਣ ਕੇ ਜਾਂ ਦੇਖ ਕੇ। ਕਿਵੇਂ ਜਿੰਨੇ ਵੀ ਅੰਗਰੇਜ਼ੀ ਸਕੂਲ ਨੇ ਉਹਨਾਂ ਵਿੱਚ ਨਰਸਰੀ ਹੁੰਦੀ ਹੈ ਪਹਿਲਾਂ, ਤਿੰਨ ਕੁ ਸਾਲ ਦੇ ਬੱਚੇ ਨੂੰ ਲੈ ਲੈਂਦੇ ਨੇ, ਫਿਰ ਐਲ ਕੇ ਜੀ ਹੁੰਦੀ ਹੈ, ਫਿਰ ਯੂ ਕੇ ਜੀ। ਤਿੰਨ ਸਾਲ ਉਸ ਬੱਚੇ ਨੂੰ ਪੰਜਾਬੀ ਦੇ ਨੇੜੇ ਫਟਕਣ ਨਹੀਂ ਦਿੱਤਾ ਜਾਂਦਾ, ਪੜ੍ਹਾਇਆ ਜਾਂਦਾ ਹਿੰਦੀ ਤੇ ਅੰਗਰੇਜ਼ੀ। ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਕਿਸੇ ਭਾਸ਼ਾ ਦੇ ਵਿਰੁੱਧ ਚ ਵਿਰੋਧ 'ਚ ਨਹੀਂ ਹੈਗਾ। ਭਾਸ਼ਾਵਾਂ ਜਿੰਨੀਆਂ ਮਰਜ਼ੀ ਆਪਾਂ ਪ੍ਰਾਪਤ ਕਰ ਲਈਏ, ਉਹਨਾਂ ਦੇ ਪੂਰੇ ਜਾਣਕਾਰ ਹੋਈਏ, ਕੋਈ ਮਾੜੀ ਗੱਲ ਨਹੀਂ। ਦੁਨੀਆ ਬਹੁਤ ਵੱਡੇ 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 ਵਿਦਵਾਨ ਹੋਏ ਨੇ ਜਿਨ੍ਹਾਂ ਨੂੰ ਕਿੰਨੀਆਂ ਕਿੰਨੀਆਂ ਭਾਸ਼ਾਵਾਂ ਦਾ ਗਿਆਨ ਸੀ। ਜਿਵੇਂ ਡਾਕਟਰ ਅੰਬੇਦਕਰ ਜੀ, ਪਤਾ ਨਹੀਂ ਕਿੰਨੀਆਂ ਭਾਸ਼ਾਵਾਂ ਉਹਨਾਂ ਨੂੰ ਆਉਂਦੀਆਂ ਸਨ। ਕਾਮਰੇਡ ਤੇਜਾ ਸਿੰਘ ਸੁਤੰਤਰ ਵਰਗੇ ਬਾਰਾਂ ਬਾਰਾਂ ਤੇਰਾਂ ਤੇਰਾਂ ਭਾਸ਼ਾਵਾਂ ਦੇ ਉਹ ਪੂਰੇ ਮਾਹਰ ਸਨ। ਪਰ ਉਹਨਾਂ ਨੇ ਪੰਜਾਬੀ, ਜੇ ਤੇਜਾ ਸਿੰਘ ਸੁਤੰਤਰ ਪੰਜਾਬ ਦਾ ਬੰਦਾ ਸੀ, ਪਰ ਪੰਜਾਬੀ ਦਾ ਤਾਂ ਪੂਰਾ ਗਿਆਨਵਾਨ ਸੀ ਨਾ ਉਹ, ਉਹ ਤਾਂ ਹੀ ਦੁਨੀਆ ਪੱਧਰ ਤੇ ਇੱਕ ਨਾਂ ਕਮਾ ਸਕਿਆ। ਮੇਰੇ ਇਹ ਕਹਿਣ ਦਾ ਭਾਵ ਹੈ ਕਿ ਜਿਹੜੇ ਇਹ ਸਕੂਲ ਨੇ, ਇਹ ਐਫੀਲੀਏਸ਼ਨ ਤਾਂ ਪੰਜਾਬ ਗੌਰਮੈਂਟ ਤੋਂ ਲੈਂਦੇ ਨੇ।
ਪੰਜਾਬ ਦੀ ਧਰਤੀ ਦਾ ਅੰਨ ਪਾਣੀ ਖਾਂਦੇ ਨੇ ਇੱਥੇ ਦੇ ਜਿਹੜੇ ਸੰਚਾਲਕ ਨੇ, ਤੇ ਪੰਜਾਬੀ ਦੀਆਂ ਜੜ੍ਹਾਂ 'ਚ ਵਹਿ ਰਹੇ ਨੇ, ਘੁਣ ਵਾਂਗ ਖਾ ਰਹੇ ਨੇ ਪੰਜਾਬੀ ਨੂੰ। ਤੇ ਮੈਂ ਇੱਕ ਗੱਲ ਤੁਹਾਡੇ ਮੂਹਰੇ ਰੱਖਣੀ ਚਾਹੁੰਦਾ। ਅੱਜ ਆਪਾਂ ਪੰਜਾਬੀ ਦੇ ਵਿੱਚ ਰਚਨਾਵਾਂ ਸੁਣ ਰਹੇ ਹਾਂ ਤੇ ਸੁਣਾ ਰਹੇ ਹਾਂ। ਜੇ ਇਹੀ ਚੱਕਰ ਚੱਲਦਾ ਰਿਹਾ ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਕੀ ਉਹ ਸਾਡੀਆਂ ਇਹ ਰਚਨਾਵਾਂ ਨੂੰ ਉਹ ਕਿਵੇਂ ਪੜ੍ਹਨਗੀਆਂ? ਜਦੋਂ ਉਹਨਾਂ ਤੋਂ ਪੰਜਾਬੀ ਖੋਹ ਲਈ, ਸਾਡੀਆਂ ਰਚੀਆਂ ਹੋਈਆਂ ਰਚਨਾਵਾਂ ਨੇ, ਕਿਤਾਬਾਂ ਲਿਖੀਆਂ ਹੋਈਆਂ ਨੇ, ਉਹਨਾਂ ਕੋਲੇ ਪੰਜਾਬੀ ਦਾ ਗਿਆਨ ਹੋਣਾ ਨਹੀਂ। ਉਹ ਉਹ ਇਹ ਜਿਹੜੀਆਂ ਇਹ ਕਵਿਤਾਵਾਂ ਅੱਜ ਕਿਤਾਬਾਂ ਰਿਲੀਜ਼ ਕਰ ਰਹੇ ਹਾਂ, ਉਹ ਕਿਵੇਂ ਪੜ੍ਹਨਗੇ ਉਹ ਲੋ ਬੱਚੇ, ਜਾਂ ਜਦੋਂ ਬੱਚੇ ਉਹ ਜਵਾਨ ਹੋ ਗਏ ਜਿਹੜੇ ਅੱਜ ਚਲੋ ਸਕੂਲਾਂ 'ਚ ਜਾਂ ਕਾਲਜਾਂ 'ਚ ਵੀ ਪੜ੍ਹਦੇ ਨੇ। ਮੇਰੇ ਕਹਿਣ ਦਾ ਭਾਵ ਹੈ, ਮੈਨੂੰ ਮੈਂ ਤੁਸੀਂ ਨਾ ਫੇਸਬੁੱਕ 'ਤੇ ਇੱਕ ਲੱਖਾ ਸਿਧਾਣੇ ਨੂੰ ਮੇਰਾ ਖਿਆਲ ਸਭ ਜਾਣਦੇ ਹੋਣਗੇ, ਉਹਨਾਂ ਦੀ ਇੱਕ ਇਹ ਵੀਡੀਓ ਵਾਇਰਲ ਹੋ ਰਹੀ ਹੈ। ਦੇਖੋ, ਬੈਕਵਰਡ ਜਿਹਾ ਇਲਾਕਾ ਵੈਸੇ ਉਹ, ਹੁਣ ਤਾਂ ਚਲੋ ਸਾਰਾ ਪੰਜਾਬ ਹੀ ਅਗਾਂਹ ਵਧੂ ਹੋ ਗਿਆ ਹੈ। ਮੌੜ ਕੋਲੇ ਉਹਨਾਂ ਦਾ ਪਿੰਡ ਹੈ, ਉੱਥੇ ਇੱਕ ਸਕੂਲ 'ਚ ਗਏ ਉਹ। ਸਕੂਲ ਦੇ ਵਿੱਚ ਜਿਹੜੇ ਜਿਹੜਾ ਪ੍ਰਿੰਸੀਪਲ ਸੀ, ਉਹਨਾਂ ਨੇ ਲੈਟਰ ਪੜ੍ਹਾਈ ਜੀ, ਕਹਿੰਦਾ ਅਸੀਂ ਪੰਜਾਬੀ ਬਾਰੇ ਆਏ ਹਾਂ ਵੀ ਪੰਜਾਬ ਗੌਰਮੈਂਟ ਦੀਆਂ ਹਦਾਇਤਾਂ ਨੇ, ਤੁਸੀਂ ਪੰਜਾਬੀ ਇੱਥੇ ਸ਼ੁਰੂ ਤੋਂ ਨਹੀਂ ਪੜ੍ਹਾ ਰਹੇ। ਉਹ ਚੁੱਪ, ਕੋਈ ਨਹੀਂ ਬੋਲ ਰਿਹਾ। ਕਹਿੰਦਾ ਜੀ ਤੁਸੀਂ ਆਪਾਂ ਪੰਜਾਬੀ ਦਾ ਇੱਕ ਲੈਟਰ ਲਿਖ ਕੇ ਲੈ ਕੇ ਗਿਆ ਸੀ ਉਹ, ਕਹਿੰਦਾ ਜੀ ਪੜ੍ਹਿਓ ਮਾੜਾ ਜਿਹਾ। ਕਹਿੰਦਾ ਜੀ ਮੈਨੂੰ ਤਾਂ ਪੰਜਾਬੀ ਆਉਂਦੀ ਨਹੀਂ। ਕਹਿੰਦਾ ਤੁਸੀਂ ਸਟੇਟ ਕਿਹੜੀ ਨੂੰ ਸੰਬੰਧ ਰੱਖਦੇ ਹੋ? ਕਹਿੰਦਾ ਹਿਮਾਚਲ ਨੂੰ। ਜੇ ਇੱਕ ਸਕੂਲ ਦਾ ਪ੍ਰਿੰਸੀਪਲ ਹੈ ਜਿਹੜਾ, ਉਹ ਪੰਜਾਬੀ ਨਹੀਂ ਜਾਣਦਾ ਹੈਗਾ ਪੜ੍ਹਨਾ, ਤੇ ਹੁਣ ਤੁਸੀਂ ਆਪਣੀ ਅੰਦਾਜ਼ਾ ਲਾ ਲਓ। ਫਿਰ ਉਹਨੇ ਬੱਚੇ ਬੁਲਾਏ, ਬੱਚੇ ਬੁਲਾਏ ਪੂਰੇ ਗੁਰਸਿੱਖ ਬੱਚੇ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆ ਪੰਜਾਬੀ ਦਾ ਲੈਟਰ ਪੜ੍ਹੋ। ਉਹ ਵੀ ਫਲੋ ਨਾਲ ਪੜ੍ਹ ਨਾ ਸਕੇ, ਕਿਉਂਕਿ ਹਾਲਾਂਕਿ ਉਹ ਪੰਜਾਬੀ ਪੜ੍ਹਨੀ ਉਹਨਾਂ ਨੇ ਸ਼ੁਰੂ ਕਰਤੀ ਸੀ, ਕਿਉਂਕਿ ਉਹ ਦਸ ਦਸ ਬਾਰਾਂ ਬਾਰਾਂ ਸਾਲ ਦੇ ਸੀ, ਪਰ ਇੰਨੇ ਫਲੋ ਨਾਲ ਨਹੀਂ ਉਹ ਪੜ੍ਹ ਸਕੇ ਜਿੰਨਾ ਪੜ੍ਹਨਾ ਚਾਹੀਦਾ ਸੀ। ਫਿਰ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਇਹ ਪੰਜਾਬੀ ਬੋਲਣ ਦਿੰਦੇ ਨੇ ਇਹ ਪ੍ਰਿੰਸੀਪਲ ਜਾਂ ਸਕੂਲ ਦੀ ਮੈਨੇਜਮੈਂਟ? ਉਹ ਕਹਿੰਦੇ ਨਹੀਂ ਜੀ, ਕਹਿੰਦੇ ਸਾਨੂੰ ਜਾਂ ਹਿੰਦੀ ਬੋਲਣ ਨੂੰ ਕਹਿੰਦੇ ਨੇ ਜਾਂ ਇੰਗਲਿਸ਼ ਬੋਲਣ ਨੂੰ ਕਹਿੰਦੇ, ਪੰਜਾਬੀ ਬੋਲਣ 'ਤੇ ਸਾਰੇ ਰੋਕ ਲਾਈ ਹੋਈ ਹੈ। ਹੁਣ ਤੁਸੀਂ ਦੇਖ ਲਓ ਵੀ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਮੇਰੇ ਕਹਿਣ ਦਾ ਭਾਵ ਹੈ, ਮੈਂ ਮੈਂ ਮੇਰੀ ਤਾਂ ਰਿਹਾਇਸ਼ ਮੋਹਾਲੀ ਹੈ ਗਿਆਰਾਂ ਫੇਜ਼ ਦੇ ਵਿੱਚ। ਚਲੋ ਇੱਥੇ ਮੇਰਾ ਖਿਆਲ ਕਿੰਨੀ ਵਾਰੀ ਆ ਗਏ ਇਹਨਾਂ ਸਭਾਵਾਂ 'ਚ, ਚੰਡੀਗੜ੍ਹ ਅਤੇ ਮੋਹਾਲੀ 'ਚ ਕੋਈ ਇਸ ਪੱਖੋਂ ਕੋਈ ਬੜਾ ਫਰਕ ਨਹੀਂ। ਮੈਂ ਇੱਕ ਯਤਨ ਕਰ ਰਿਹਾ ਸ਼ੁਰੂ, ਵੈਸੇ ਹੋਏ ਹੋਏ ਨੇ, ਮੇਰਾ ਪਹਿਲਾ ਨਹੀਂ ਹੈਗਾ ਨਾ ਆਖਰੀ ਹੋਵੇਗਾ। ਜਿਹੜੇ ਸਾਹਿਤ ਪ੍ਰੇਮੀ ਨੇ, ਵੱਡੇ ਵੱਡੇ ਸਾਹਿਤਕਾਰ ਨੇ, ਤੁਸੀਂ ਸਾਰੇ ਸਾਹਿਤਕਾਰ ਹੋ, ਇੱਥੇ ਕੋਈ ਰੌਲਾ ਹੀ ਨਹੀਂ ਹੈਗਾ। ਸਾਰੇ ਬੈਠੇ ਨੇ ਆਪਣੇ ਅਰਸ਼ ਅਰਸ਼ ਜੀ ਹੋਰੀ, ਆਸ਼ ਜੀ ਹੋਰੀ, ਗੋਸਲ ਸਾਹਿਬ, ਸਾਰੇ ਆਪਣੇ ਪੰਜਾ ਪੰਜਾਬੀ ਪ੍ਰੇਮੀ ਲੋਕ ਨੇ ਸਾਰੇ, ਇਹ ਇਹਨਾਂ ਤੱਕ ਪਹੁੰਚ ਕਰਕੇ ਇੱਕ ਮੇਰੀ ਸਲਾਹ ਆਉਣ ਵਾਲੇ ਦਿਨਾਂ 'ਚ ਚੰਡੀਗੜ੍ਹ, ਮੋਹਾਲੀ, ਖਰੜ ਦੀਆਂ ਜਿਹੜੀਆਂ ਸਾਹਿਤ ਸਭਾਵਾਂ ਦੇ ਘੱਟੋ ਘੱਟ ਜਿਹੜੇ ਮੋਹਰੀ ਆਗੂ ਨੇ, ਉਹਨਾਂ ਦੀ ਇੱਕ ਕਨਵੈਨਸ਼ਨ ਕੀਤੀ ਜਾਵੇ ਅਤੇ ਉੱਥੇ ਇਹ ਗੱਲਾਂ ਰੱਖੀਆਂ ਜਾਣ ਵੀ ਇਹਨਾਂ ਗੱਲਾਂ ਨੂੰ ਕਵਰ ਕਰਨ ਦੇ ਲਈ ਜਿਹੜਾ ਸਾਡੇ ਸਾਥੋਂ ਸਾਡੀ ਭਾਸ਼ਾ ਖੋਹੀ ਜਾ ਰਹੀ ਹੈ, ਇਹਦੇ ਉੱਤੇ ਕੋਈ ਸਾਂਝਾ ਵਿਚਾਰ ਕਰ ਸਕੀਏ। ਦੋਸਤੋ, ਇੱਕ ਗੱਲ ਤਾਂ ਸਪਸ਼ਟ ਹੈ, ਜੇ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਤਾਂ ਉਹਦੀ ਭਾਸ਼ਾ ਖੋਹ ਲਓ। ਕਿਉਂ? ਇਹਦਾ ਕਾਰਨ ਇਹ ਹੈ ਕਿ ਜਿਹੜਾ ਜਿਹੜੀਆਂ ਬਹਾਦਰੀ ਦੀਆਂ ਗੱਲਾਂ, ਵੱਡੇ ਵੱਡੇ ਯੋਧਿਆਂ ਦੀਆਂ ਵਾਰਾਂ, ਸਾਡੀ ਗੁਰਬਾਣੀ ਕਾਹ 'ਚ ਰਚੀ ਹੋਈ ਹੈ? ਪੰਜਾਬੀ 'ਚ। ਜੇ ਅਸੀਂ ਹਰੀ ਸਿੰਘ ਨਲੂਏ ਵਰਗੇ ਯੋਧਿਆਂ ਨੂੰ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੂੰ ਭੁੱਲ ਗਏ, ਭੁੱਲਾਂਗੇ ਤਾਂ ਜੇ ਅਸੀਂ ਭਾਸ਼ਾ ਛੱਡਤੀ ਆਪਣੀ ਪੰਜਾਬੀ ਜਾਂ ਸਾਡੀਆਂ। ਚਲੋ ਆਪਾਂ ਤਾਂ ਹੁਣ ਪ੍ਰੌੜ ਹੋ ਗਏ ਜ਼ਿੰਦਗੀ ਦੀ, ਮੈਂ ਇਹ ਵੀ ਕਹਿ ਸਕਦਾ ਆਪਾਂ ਜ਼ਿੰਦਗੀ ਦੀ ਸ਼ਾਮ ਚੋਂ ਗੁਜ਼ਰ ਰਹੇ ਹਾਂ। ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਬੰਦਾ ਸਿੰਘ ਬਹਾਦਰ ਕੌਣ ਸੀ, ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਹੁਣ ਚਾਹੇ ਚਾਹੇ ਇੰਡੀਆ ਪੱਧਰ ਤੇ ਤੁਹਾਨੂੰ ਇਹ ਪਤਾ ਹੋਣਾ ਹੈ ਵੀ ਹੁਣ ਵੱਡੇ ਵੱਡੇ ਜਿਹੜੇ ਇਮਤਿਹਾਨ ਨੇ ਉਹ ਇਹਨਾਂ ਭਾਸ਼ਾਵਾਂ 'ਚ ਹੋਣ ਲੱਗੇ, ਰੀਜਨਲ ਭਾਸ਼ਾਵਾਂ ਵਿੱਚ ਆਈ ਏ ਐਸ ਦਾ ਇਮਤਿਹਾਨ ਹੁਣ ਪੰਜਾਬੀ 'ਚ ਦਿੱਤਾ ਜਾ ਸਕਦਾ। ਔਰ ਦੋ ਡੀ ਸੀ, ਇੱਕ ਡੀ ਸੀ ਸ਼ਾਇਦ ਮੋਗੇ ਦਾ ਹੋਵੇ, ਇੱਕ ਹੋਰ ਬੰਦੇ ਨੇ ਆਈ ਏ ਐਸ ਕਰ ਲਈ ਪੰਜਾਬੀ ਦੇ ਵਿੱਚ, ਮੋਗੇ ਦਾ ਮੋਗੇ ਦਾ ਡੀ ਸੀ ਇੱਕ ਤਾਂ, ਇੱਕ ਹੋਰ ਵੀ ਆ, ਉਹ ਮੇਰੇ ਯਾਦ ਨਹੀਂ ਹੁਣ ਇਸ ਟਾਈਮ। ਤੇ ਮਤਲਬ ਪੰਜਾਬੀ ਕੋਈ ਇਹੋ ਜਿਹੀ ਭਾਸ਼ਾ ਨਹੀਂ ਜਿਹੜੀ ਜਿਹੜੀ ਕੋਈ ਸੀਮਤ ਦਾਇਰਾ ਰੱਖਦੀ ਹੋਵੇ। ਇਹਦਾ ਦਾਇਰਾ ਬਹੁਤ ਵਿਸ਼ਾਲ ਹੈ, ਜਿਹਦੇ ਵਿੱਚ ਗੁਰਬਾਣੀ ਰਚੀ ਹੋਵੇ, ਵੱਡੀਆਂ ਵੱਡੀਆਂ ਹੋਰ ਸਾਹਿਤ ਰਚਿਆ ਗਿਆ ਹੋਵੇ। ਭਾਈ ਵੀਰ ਸਿੰਘ ਵਰਗੇ, ਡਾਕਟਰ ਬਲਵੀਰ ਸਿੰਘ ਉਹਨਾਂ ਦਾ ਭਰਾ, ਕਿੱਡੇ ਵੱਡੇ ਵੱਡੇ ਸਾਹਿਤਕਾਰ ਹੋਏ ਨੇ। ਤੇ ਸਾਡੇ ਮੌਜੂਦਾ ਜਿਹੜੇ ਜਿਨ੍ਹਾਂ ਕਵੀਆਂ ਨੂੰ ਅੱਜ ਆਪਾਂ ਯਾਦ ਕਰਦੇ ਹਾਂ, ਜਿਨ੍ਹਾਂ ਨੇ ਇਨਕਲਾਬੀ ਸਾਹਿਤ ਰਚਿਆ, ਸੰਤ ਰਾਮ ਉਦਾਸੀ ਵਰਗੇ, ਅਵਤਾਰ ਸਿੰਘ ਪਾਸ਼ ਵਰਗੇ ਯੋਧੇ ਹੈ, ਉਹਨਾਂ ਨੂੰ ਉਹਨਾਂ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਾਂ ਭੁੱਲ ਜਾਣਗੀਆਂ। ਮੇਰੇ ਕਹਿਣ ਦਾ ਇਹ ਭਾਵ ਹੈ ਆਪਣੇ ਸਿੱਧੂ ਸਾਹਿਬ ਤੇ ਅਰਸ਼ ਜੀ, ਮੈਂ ਇੱਕ ਯਤਨ ਕਰ ਰਿਹਾ ਆਉਣ ਵਾਲੇ ਦਿਨਾਂ 'ਚ ਇੱਕ ਘੱਟੋ ਘੱਟ ਵੀਹ ਪੰਜਾਹ ਬੰਦਿਆਂ ਦਾ, ਇਹਨਾਂ ਪ੍ਰੇਮੀਆਂ ਦਾ, ਜਿਹਦਾ ਮੈਂ ਸ਼ੁਰੂਆਤ ਕਰਤੀ। ਮੈਂ ਸਭ ਤੋਂ ਪਹਿਲਾਂ ਭਾਸ਼ਾ ਅਫਸਰ ਸਾਬਕਾ ਬੋਹਾ ਸੀ, ਬੋਹਾ ਜੀ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਵੀ ਮੌਜੇਵਾਲ ਜੀ, ਜੇ ਤੁਸੀਂ ਇਹ ਗੱਲ ਨੂੰ ਸ਼ੁਰੂਆਤ ਹੀ ਕਰ ਦੋ, ਕਹਿੰਦਾ ਇਹੀ ਬਹੁਤ ਵੱਡੀ ਗੱਲ ਹੈ। ਮੇਰੇ ਕਹਿਣ ਦਾ ਭਾਵ ਹੈ, ਇੱਕ ਦੂਜੀ ਗੱਲ ਛੋਟੀ ਜਿਹੀ ਮੈਂ ਹੋਰ ਕਹਿਣੀ ਹੈ ਕਿ ਆਪਾਂ ਸਾਰੇ ਕੁਛ ਨਾ ਕੁਛ ਜਿੰਨੇ ਬੈਠੇ ਹਾਂ, ਸਾਰੇ ਕੁਛ ਨਾ ਕੁਛ ਕਵਿਤਾ ਬੋਲਣ ਦੇ ਦੀ ਖਾਤਰ ਆਉਂਦੇ ਹਾਂ। ਨਹੀਂ, ਇਹ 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 ਇੰਨੀ ਵਧੀਆ ਗੱਲ ਨਹੀਂ ਹੈਗੀ। ਵੈਸੇ ਵਧੀਆ ਤਾਂ ਹੈ, ਨਾਲ ਤੁਸੀਂ ਸਰੋਤੇ ਵੀ ਪੈਦਾ ਕਰੋ ਨਾ। ਅਸੀਂ ਜਿੰਨੇ ਬੰਦੇ ਆਏ ਉਨੇ ਅਸੀਂ ਕਵੀ ਬਣ ਗਏ।
ਤੇ ਘੱਟੋ ਘੱਟ ਜੇ ਹਰ ਇੱਕ ਵਾਰੀ ਇੱਕ ਬੰਦਾ ਇੱਕ ਸਰੋਤੇ ਨੂੰ ਲੈ ਆਵੇ ਜਿਹਨੂੰ ਸਾਹਿਤ ਨਾਲ ਬਾਹਲੀ ਡੂੰਘੀ ਜਾਣਕਾਰੀ ਨੂੰ, ਉਹਨੂੰ ਇਹ ਚੱਸ ਤਾਂ ਲਾਈਏ, ਆਪਾਂ ਆਪਣਾ ਆਪਣਾ ਦਾਇਰਾ ਤਾਂ ਵਧਾਈਏ। ਸੋ ਮੇਰੀ ਇਹ ਬੇਨਤੀ ਹੈ, ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਆਸ ਹੈ ਕਿ ਜਿਹੜਾ ਮੇਰਾ ਇਹ ਥੋੜਾ ਜਿਹਾ ਮਾਮੂਲੀ ਜਿਹਾ ਯਤਨ ਹੈ, ਇਹਨੂੰ ਬੂਰ ਪਵੇਗਾ। ਬੂਰ ਤੁਹਾਡੇ ਸਹਿਯੋਗ ਨਾਲ ਹੀ ਪੈ ਸਕਦਾ ਹੈ। ਧੰਨਵਾਦ ਦੋਸਤੋ।
ਹਾਂਜੀ, ਵਾਕਿਆ ਹੀ ਇਹ ਚਿੰਤਾ ਦਾ ਵਿਸ਼ਾ ਤਾਂ ਹੈ ਹੀ ਹੈ ਕਿ ਪੰਜਾਬੀ ਖਤਮ ਹੋ ਰਹੀ, ਸਗੋਂ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਯਤਨ ਕਰਨੇ ਚਾਹੀਦੇ ਨੇ। ਤੇ ਸਰ ਦਾ ਬਹੁਤ ਵਧੀਆ ਸੁਝਾਅ ਹੈ ਵੀ ਸਾਰੇ ਇਕੱਠੇ ਹੋ ਕੇ ਜਿਵੇਂ ਉਹਨਾਂ ਨੇ ਪ੍ਰੋਗਰਾਮ ਲਿਖਿਆ ਤੇ ਆਪਾਂ ਸਾਰਿਆਂ ਨੂੰ ਇਹਨਾਂ ਵਿੱਚ ਸਹਿਯੋਗ ਦੇਣਾ ਚਾਹੀਦਾ। ਸਰ, ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਮੈਂ ਬਲਵਿੰਦਰ ਢਿੱਲੋਂ ਜੀ ਨੂੰ ਬੇਨਤੀ ਕਰਾਂਗੀ ਕਿਤਾਬ ਤੋਂ ਗੀਤ ਵਿੱਚ ਤੋਂ ਬਾਅਦ।